ਹੁਣ ਚੱਲ ਪਈ ਆਪਣੇ ਖੇਤ ਆਲੀ ਪਹੀ। ਆਹ ਵੀ ਉਹ ਲੰਬੀ, ਬਹੁਤ ਠੰਡਾ ਹੈਗਾ, ਸਵਾਦ ਪਾਣੀ ਹੈ। ਕੂਲਰ ਨੂੰ ਮਾਰ ਦਿੰਦਾ। ਆ ਖਾਲ ਚ ਜਾ ਰਿਹਾ, ਪੱਕਾ ਖਾਲ ਹੈ ਛੋਟਾ ਛੋਟਾ ਜਿਹਾ। ਜੀਰੀਆਂ ਪੱਕ, ਜੀਰੀਆਂ ਬਿਲਕੁਲ ਪੱਕ ਚੁੱਕੀਆਂ ਨੇ, ਤਾਂ 10 ਕੁ ਦਿਨਾਂ ਦੀ ਇਹਦੇ ਵਿੱਚ ਮਸ਼ੀਨ ਲਾ ਦਾਂਗੇ ਆਪਾਂ। ਤਾਂ ਇੱਥੇ ਆਪਾਂ ਮੱਥਾ ਟੇਕਦੇ ਹਾਂ। ਆ ਚੱਲਣ ਲੱਗ ਰਹੀ, ਲਾਈਟ ਆ ਰਹੀ ਹੈ। ਇਸ ਟਾਈਮ ਲਾਈਟ ਆ ਰਹੀ ਹੈ, ਚੱਲਣ ਲੱਗ ਰਹੀ ਹੈ ਮੋਟਰ। ਆਹ ਵੇਟਿੰਗ ਏਰੀਆ ਆਪਣਾ, ਇੱਥੇ ਬੈਠੇ ਸੀ ਆਪਾਂ ਦਰਖਤ ਥੱਲੇ, ਮੰਜਾ ਡਾਹਿਆ ਹੋਇਆ। ਹੁਣ ਆਪਾਂ ਇੱਥੋਂ ਹੁੰਨੇ ਵਿੱਚ ਕ੍ਰਾਸ, ਇੱਥੇ ਪੌੜੀਆਂ ਨੇ, ਸੌਖਾ ਰਹੂਗਾ ਕ੍ਰਾਸ ਹੋਣ ਚ। ਵਿੱਚ ਲੀਲਾ ਲੀਲਾ ਪਾਣੀ ਹੈ, ਲੀਲਾ ਲੀਲਾ ਪਾਣੀ ਆ ਰਿਹਾ, ਬਹੁਤ ਆਸਾਨੀ ਨਾਲ। ਇੱਥੇ ਆਪਾਂ ਝੱਬੜ ਦੇਖਦੇ ਹਾਂ, ਦੇਸੀ ਟਿੱਬੇ ਨੇ, ਪਹਾੜ ਉੱਚੇ ਉੱਚੇ ਮਿੱਟੀ ਦੇ। ਤਾਂ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਇੱਕ ਹੋਰ ਜਗ੍ਹਾ ਦਿਖਾਊਂਗਾ। ਤਾਂ ਚੱਪਲ ਟੁੱਟ ਗਈ। ਇਸ ਤਰ੍ਹਾਂ ਦਾ ਸੀਨ ਹੈ ਇੱਥੇ। ਆਹ ਚਾਰ ਰਾਹ ਡਾਈਵਰਟ ਹੁੰਦੇ ਨੇ, ਇੱਕ ਤਾਂ ਇੱਧਰ ਜਾ ਰਿਹਾ ਡਾਈਵਰਟ, ਇੱਕ ਆਪਣੇ ਖੇਤ ਨੂੰ ਜਾ ਰਹੀ ਹੈ ਪਹੀ ਤੇ ਆਪਣੇ ਘਰ ਨੂੰ ਜਾ ਰਹੀ। ਆਹ ਦੇਖ ਸਕਦੇ ਹੋ, ਆਹ ਦਰਖਤ ਸੀ, ਬੜਾ ਸੋਹਣਾ ਦਰਖਤ। ਔਰ ਉਹ ਆਪਾਂ ਹੁਣ ਤੋਰੀਆਂ ਲੈ ਕੇ ਚੱਲਦੇ ਹਾਂ, ਤੋਰੀਆਂ ਵੀ ਲੱਗੀਆਂ ਹੋਈਆਂ ਨੇ। ਆ ਗਈ ਆਪਣੇ ਪਿੰਡ ਦੀ ਮੇਨ ਗਲੀ। ਤਾਂ ਅੱਜ ਆਪਾਂ ਲੈਣ ਆਏ ਸਿਮ, ਸਿਮ ਹੈ ਬਾਈ ਆਣਾ ਹੈ, ਤਾਂ ਤੁਹਾਨੂੰ ਪਤਾ ਹੀ ਹੈ ਨੈਟ ਪੈਕ ਮਹਿੰਗੇ ਹੋ ਗਏ, ਤਾਂ ਸਸਤਾ ਸਿਮ ਲਵਾਂਗੇ ਆਪਾਂ 80 ਰੁਪਏ ਦਾ, 2 GB daily, 5G, ਇੱਕ 10 GB extra ਆਊਗੀ। ਆਣਾ ਹੈ ਬਾਈ, ਤੁਹਾਨੂੰ ਇੰਟਰੋਡਿਊਸ ਕਰਾਵਾਂਗੇ। ਤਾਂ ਬਾਈ ਕੋਟੜੇ ਤੋਂ ਆ ਰਿਹਾ ਇੱਧਰ, ਤਾਂ ਇੱਧਰ ਦਿਖਾ ਦੇ, ਘੁਮਾ ਕੇ ਥੋੜ੍ਹਾ ਜਿਹਾ। ਬਸ ਆਪਾਂ ਬੈਠੇ ਆਪਣੇ ਪਿੰਡ। ਆ ਗਈ ਮੱਝਾਂ ਪੀ ਲੈਂਦੇ ਨੇ ਡੰਗਰ ਇੱਥੇ, ਸੁੰਨੇ ਡੰਗਰ ਪੀ ਲੈਂਦੇ ਨੇ। ਤਾਂ ਟੂਟੀ ਚੱਲਦੀ ਹੈ, ਵਾਟਰ ਬਾਕਸ ਦਾ ਪਾਣੀ ਆਂਦਾ।
ਆਹ ਡੱਗੀ 'ਚ ਇੱਕ ਬੰਦਾ ਡਿੱਗਿਆ ਸੀ ਸਾਡੇ ਗਵਾਂਢੀ, ਤਾਂ ਮਸਾਂ ਕੱਢਿਆ ਉਹ, ਪੂਰੀ ਡੱਕਿਆ ਸੀ ਸ਼ਰਾਬ ਦਾ।
ਇਹ ਚਹਿਲ ਪੱਤੀ ਆ। ਧੁੱਪ ਬੜੀ ਪਿਆਰੀ ਲੱਗ ਰਹੀ ਹੈ ਸਿਆਲਾਂ 'ਚ।
ਜੇ ਮੈਂ ਉਹਦਾ ਨਾਂ ਲੈ ਤਾ ਮੇਰੇ ਨਾਲ ਬਹੁਤ ਲੜੂਗਾ, ਬਹੁਤ ਲੰਬੀ ਡਿਬੇਟ ਹੋ ਜੂਗੀ।
ਕੱਟਾ ਤੇ ਇੱਧਰ ਆਪਾਂ ਨੇ ਸਬਜ਼ੀ ਲਾਈ ਹੋਈ ਹੈ।
ਦੁਸਹਿਰੇ ਤੋਂ 2 ਦਿਨ ਪਹਿਲਾਂ ਲਾਈ ਸੀ ਆਪਾਂ ਨੇ। ਖੇਤ ਵਧੀਆ ਹੋ ਜਾਂਦੀ ਨੇ। ਇੱਧਰ ਲਸਣ ਲਾਇਆ ਹੋਇਆ ਸਾਰਾ ਤੇ ਇੱਧਰ ਡੱਕੀ ਤੇ ਵਾਸ਼ਰੂਮ ਆ। ਤੇ ਇੱਥੋਂ ਆਉਂਦਾ ਵਾਟਰ ਬਾਕਸ ਦਾ ਪਾਣੀ ਆ, ਵਾਟਰ ਬਾਕਸ ਦਾ ਪਾਣੀ ਭਰਿਆ ਹੋਇਆ ਸਾਰਾ, ਜਿਹੜਾ ਸੂਏ ਤੋਂ ਆਉਂਦਾ ਨਹਿਰੀ ਪਾਣੀ, ਉਹ ਸਾਰਾ ਨਹਿਰੀ ਪਾਣੀ ਹੈ ਫਰੈਸ਼ ਬਿਲਕੁਲ। ਮੱਝਾਂ ਪੀਂਦੀਆਂ ਨੇ, ਡੱਗਿਆ ਪਾਣੀ ਪੀਂਦੀਆਂ। ਚੱਲਦੇ ਹਾਂ ਅੰਦਰ, ਅੰਦਰ ਦਿਖਾਉਣਾ ਤੁਹਾਨੂੰ ਕੱਚਾ ਮਕਾਨ ਆਪਣਾ। ਤੇ ਇੱਥੇ ਪੈਂਦੇ ਹਾਂ ਹੁਣ ਆਪਾਂ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ। ਆਹ ਆਪਣਾ ਗੇਟ ਆ ਗਿਆ, ਚੱਲਦੇ ਹਾਂ।